ਨਾ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਪੱਧਰੀ ਕਲਾਂ ਜੀ।
ਕੀ ਮਸਲਾ ਆ ਜਿਹੜਾ ਪੈਸਿਆਂ ਦਾ ਤੁਹਾਡਾ?
ਇਹ ਭਾਜੀ ਇਸ ਤਰ੍ਹਾਂ ਇਹਨਾਂ ਦਾ ਕੰਮ ਧੰਦਾ ਕਰਦੇ ਆ, ਜ਼ਿਮੀਂਦਾਰ ਆ ਤਾਂ ਅਸੀਂ ਰਾਜੇ ਸਿੰਘ ਆ, ਹਲਵਾਈ ਦਾ ਕੰਮ ਕਰਦਾ ਮੈਂ ਸਾਈਆਂ ਸੂਈਆਂ ਦਾ।
ਹਾਂਜੀ।
ਇਹ ਆਂਦਾ ਤੂੰ ਮੇਰਾ ਭਰਾ ਆਂਦਾ ਇਹ ਤੈਨੂੰ ਮੇਰਾ ਜਵਾਈ ਇਹ ਪੈਸੇ ਡਬਲ ਕਰਦਾ ਵਾ।
ਕੌਣ ਕਹਿੰਦਾ ਹੈ?
ਇਹ ਮੁਖਤਾਰ ਸਿੰਘ ਆ ਜੀ, ਗੁਰਦੀਪ ਸਿੰਘ ਇਹ ਵੱਜਦੇ ਜਿੰਦੂਕਿਆਂ ਦੇ, ਉਹਦਾ ਮੁੰਡਾ ਜੀ ਮੁਖਤਾਰ ਸਿੰਘ।
ਹਾਂਜੀ। ਹਾਂਜੀ।
ਉਹਨੇ ਆਖਿਆ ਵੀ ਮੈਂ ਡਬਲ ਪੈਸੇ ਮੇਰਾ ਜਵਾਈ ਕਰਦਾ, ਤੈਨੂੰ ਤਿੰਨ ਦਾ ਛੇ ਲੱਖ ਰੁਪਈਆ ਦਾਂਗੇ ਗਿਆਰ੍ਹਵੇਂ ਮਹੀਨੇ 'ਚ।
ਹੂੰ।
ਤੇ ਮੁੜ ਕੇ ਗਿਆਰ੍ਹਵਾਂ ਮਹੀਨਾ ਆ ਗਿਆ ਤੇ ਸਾਨੂੰ ਮੁੜ ਕੇ ਮੈਂ ਗਿਆ, ਮੈਂ ਕਿਹਾ ਪੈਸੇ ਲਿਆਓ ਜੀ ਦਿਓ, ਤੇ ਕਹਿਣ ਲੱਗਾ ਵੀ ਅਜੇ ਨਹੀਂ ਮੇਰੇ ਤੋਂ ਹੈਗੇ, ਮਹੀਨੇ ਦੋ ਦਿਨ ਖਲੋਣਾ ਪੈਣਾ।
ਹੂੰ। ਹਾਂਜੀ।
ਦੋਵਾਂ ਦਾ ਕਰਾਰ ਕੀਤਾ, ਮੁੜ ਕੇ ਫੇਰ ਇਹਨੇ ਦੋਵਾਂ ਦਾ ਆਂਦਾ ਮੇਰੀ ਦਾੜੀ ਨਾ ਗਿਣੀ ਜੇ ਨਾ ਤੈਨੂੰ ਦਊਂ, ਇਸ ਤਰ੍ਹਾਂ ਕਰਕੇ ਮੂੰਹ ਦੇ ਹੱਥ ਫੇਰ ਕੇ।
ਕੌਣ ਕਹਿੰਦਾ?
ਉਹ ਮੁਖਤਾਰ ਸਿੰਘ ਜੀ।
ਅੱਛਾ ਜੀ।
ਆਂਦਾ ਤੂੰ ਦਾੜੀ ਨਾ ਮੇਰੀ ਗਿਣੀ, ਜੱਟ ਨਾ ਗਿਣੀ, ਨਾ ਤੇਰੇ ਘਰ ਪੈਸੇ ਦੇ ਜਾ। ਫੇਰ ਦੋ ਮਹੀਨੇ ਦਾ ਲਾਰਾ ਲਾ ਕੇ ਜੀ ਤੇ ਫੇਰ ਇਸ ਤਰ੍ਹਾਂ ਲਾਰੇ ਲਾਉਂਦਾ ਰਿਹਾ ਵਾ। ਮੁੜ ਕੇ ਆਂਦਾ ਤੈਨੂੰ ਇਹ ਥਾਂ ਦੇ ਦੇਣੇ ਛਿਛਰੇ ਵਾਲਿਆਂ, ਇਹਨੇ ਥਾਂ ਲਿਆ ਤਿੰਨ ਚਾਰ ਕਨਾਲਾਂ ਉੱਥੇ ਜੀ।
ਹੂੰ।
ਇਸ ਤਰ੍ਹਾਂ ਠੱਗੀਆਂ ਮਾਰ ਮਾਰ ਲੋਕਾਂ ਦਾ। ਇਹਨਾਂ ਨੇ ਖੁਦ ਆਪਦੇ ਪਰਿਵਾਰ ਦੇ ਪੈਸੇ ਇਹਨਾਂ ਬੜੇ ਖੜੇ ਤੇ ਜਵਾਈ ਨੇ ਲੁੱਟ ਲੁੱਟ ਕੇ, ਤੇ ਜੰਡਿਆਲੇ ਰੋਡ ਤੇ ਬੜੇ ਪਲਾਟ ਲਏ ਇਹਨਾਂ ਠੱਗੀ ਮਾਰ ਮਾਰ ਕੇ।
ਹੂੰ। ਜਿਹੜੀ ਤੁਹਾਡੀ ਤੁਹਾਡੇ ਨਾਲ ਕਿੰਨੇ ਚਿਰ ਦੀ ਰਕਮ ਦੀ ਜਿਹੜੀ ਠੱਗੀ?
ਸਾਡੇ ਨਾਲ ਭਾਈ ਇਹਨਾਂ ਕੀਤਾ ਇਕਰਾਰ ਗਿਆਰ੍ਹਵੇਂ ਮਹੀਨੇ ਦਾ ਕਿ ਗਿਆਰ੍ਹਵੇਂ ਮਹੀਨੇ ਤੁਹਾਨੂੰ ਛੇ ਲੱਖ ਰੁਪਈਆ ਮੈਂ ਦਊਂਗਾ ਤਿੰਨ ਦਾ, ਤੇ ਹੁਣ ਉੱਤੇ ਵੇਲੇ ਸੱਤਵਾਂ ਅੱਠਵਾਂ ਮਹੀਨਾ ਉੱਤੇ ਚਲੇ ਗਿਆ ਜੀ।
ਹੂੰ। ਅੱਛਾ।
ਤਾਂ
ਨਹੀਂ, ਤੁਹਾਡੇ ਤੁਹਾਡੀ ਜਿਹੜੀ ਠੱਗੀ ਤੁਹਾਡੇ ਨਾਲ ਵੱਜੀ ਆ, ਕਿੰਨੀ ਰਕਮ ਦੀ ਠੱਗੀ ਵੱਜੀ?
ਇਹ ਤਿੰਨ ਲੱਖ ਰੁਪਈਆ ਦਿੱਤਾ ਜੀ ਅਸੀਂ।
ਅਸੀਂ ਤਿੰਨ ਤੋਂ ਕਹਿੰਦਾ ਛੇ ਕਰਕੇ ਤੁਹਾਨੂੰ।
ਹਾਂਜੀ, ਛੇ ਆਂਦਾ ਦਾਂਗੇ ਜੀ।
ਇਹਦੇ ਬਾਰੇ ਤੁਸੀਂ ਕੋਈ ਮੋਹਤਬਾਰਾਂ ਨੂੰ ਜਾਂ ਕੋਈ ਥਾਣੇ ਕੋਈ ਦਰਖਾਸਤ ਦਿੱਤੀ?
ਅਸੀਂ ਸਰਪੰਚ ਜਿਹੜਾ ਮੌਜੂਦਾ ਸਰਪੰਚ ਪਿੰਡ ਦਾ ਉਹਦੇ ਲਈ ਗਏ ਆ ਜੀ, ਤੇ ਉਹਨਾਂ ਨਾਲ ਕੋਈ ਉਹਨਾਂ ਦਾ ਆਪਸ ਵਿੱਚ ਕੋਈ ਹੈਗਾ ਕੋਈ ਲੜਾਈ ਝਗੜੇ ਦਾ, ਉਹ ਆਂਦਾ ਮੈਂ ਨਹੀਂ ਭਾਊ ਉਹਦੇ ਘਰੇ ਜਾਣਾ ਜਿਹੜਾ ਮੌਜੂਦ ਸਰਪੰਚ ਹੈ ਇਸ ਵੇਲੇ।
ਹਾਂਜੀ। ਅੱਛਾ ਜੀ।
ਤੇ ਮੁੜ ਕੇ ਜਿਹੜਾ ਪਹਿਲੇ ਸਰਪੰਚ ਵਿਚਾਰੇ ਪੁਰਾਣੇ, ਉਹਨਾਂ ਫੋਨ ਫਾਨ ਲਾਇਆ, ਗੁਰਦੇਵ ਸਿੰਘ ਸਰਪੰਚ ਆ, ਉਹਨਾਂ ਵੀ ਇੱਥੇ ਆ ਜਾ ਘਰ ਤੇਰਾ ਨਿਆਂ ਕਰਾ ਦਈਏ, ਉਹਨਾਂ ਵਿਚਾਰਿਆਂ ਨੂੰ ਗਰੀਬ ਆ ਬੰਦੇ, ਉਹਨਾਂ ਦੇ ਪੈਸੇ ਦੇ।
ਹੂੰ।
ਤੇ ਉਹਨੇ ਵਿਚਾਰੇ ਬੜੀ ਸਾਡੀ ਹਾਮੀ ਭਰੀ ਗੁਰਦੇਵ ਸਿੰਘ ਸਰਪੰਚ ਨੇ।
ਅੱਛਾ।
ਉਹ ਇੱਥੇ ਸਾਦਾ ਰਿਹਾ ਆਪਦੇ ਘਰੇ, ਅਸੀਂ ਜਾਂਦੇ ਰਹੇ ਬੰਦੇ ਲੈ ਤੇ ਉਹ ਲਾਰੇ ਲੱਪੇ ਲਾਉਂਦਾ ਰਿਹਾ ਮੈਂ ਆ ਜਾਊਂਗਾ। ਅਸੀਂ ਦਿਹਾੜੀਆਂ ਦੀਆਂ ਮਾਰ ਮਾਰ ਕੇ ਨਾ ਸਰਦਾਰ ਜੀ, ਤੇ ਹਿਸਾਬ ਨਾਲ ਕੰਮ ਵੀ ਛੱਡਿਆ ਅਸੀਂ, ਦੋ ਮਹੀਨੇ ਹੋ ਗਏ ਆ।
ਇਹਦੀ ਬ- ਇਹਦੇ ਬਾਰੇ ਕੋਈ ਥਾਣੇ ਇਤਲਾਹ ਦਿੱਤੀ ਤੁਸੀਂ?
ਥਾਣੇ ਅਸੀਂ ਉੱਥੇ ਪਿੱਦੀ ਜੀ ਦੇ ਗਏ, ਐਸਐਸਪੀ ਨੂੰ ਦਰਖਾਸਤ ਦਿੱਤੀ ਆ, ਤੇ ਗਾਂਹ ਦਰਖਾਸਤ ਚ ਬਹਾਲ ਆ ਗਈ ਥਾਣੇ 'ਚ, ਤੇ ਇਹਨਾਂ ਚ ਬਹਾਲ ਵਾਲਿਆਂ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਜੀ।
ਹਾਂਜੀ। ਹੂੰ।
ਉਹ- ਉਹਨਾਂ ਕੋਈ ਸਾਨੂੰ, ਅਸੀਂ ਫੋਨ ਹੀ ਲਾਉਂਦੇ ਰਹੇ ਆ ਤੇ ਉੱਥੇ ਥਾਣੇ ਪਤਾ ਨੀ ਬੰਦੇ ਖੜ ਖੜ ਕੇ ਤੇ ਅਸੀਂ ਜਾਂਦੇ ਰਹੇ ਆ, ਤੇ ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਜੀ ਸਾਨੂੰ ਇਨਸਾਫ ਚਾਹੀਦਾ, ਅਸੀਂ ਤਾਂ ਗਰੀਬ ਬੰਦੇ ਹਾਂ ਸਰਦਾਰ ਜੀ।
ਹੂੰ। ਹੂੰ।
ਠੱਗੀ ਇਹਨਾਂ ਇਹਨੇ ਇਸ ਬੰਦੇ ਨੇ ਜੀ ਸਾਨੂੰ ਕੋਈ ਨਿਆਣੇ ਦਾ ਸਾਨੂੰ ਕਦੀ ਇਹਦਾ ਥਾਂ ਦੇ ਦਾ ਉੱਥੇ ਸੱਤਰ ਹਜ਼ਾਰ ਨੂੰ ਥਾਂ ਚਿਚਰਿਆ ਮਗਰਲੇ ਬੰਨੇ, ਤੇ ਇਹਨੇ ਕੱਲ ਸਾਡੇ ਤੋਂ ਤਿੰਨ ਲੱਖ ਰੁਪਈਆ ਮਰਲੇ ਦਾ ਮੰਗ ਲਿਆ ਵਾ। ਤਾਂ ਵਾਲਾ ਇੱਕੋ ਕਮਰਾ ਸਾਡਾ ਸਰਦਾਰ ਜੀ ਡਿੱਗਣ ਵਾਲਾ ਹੋਵੇ।
ਕੀ ਨਾਂ ਕੀ ਤੁਹਾਡਾ ਜੀ?
ਰਾਜਵਿੰਦਰ ਕੌਰ।
ਪਿੰਡ ਕਿਹੜਾ?
ਪਿੰਡ ਪੱਧਰੀ।
ਤਾਂ ਕੀ ਗੱਲ ਹੋਈ ਇੱਕ ਆੜੀ ਤੁਹਾਡੀ ਵੀਡੀਓ ਜਿਹੜੀ ਵਾਇਰਲ ਹੁੰਦੀ ਆ?
ਹਾਂਜੀ ਭਾਜੀ, ਇਹਨਾਂ ਨੇ ਤਿੰਨ ਲੱਖ ਰੁਪਈਆ ਲਿਆ ਆਧਾਰਾ, ਕਹਿੰਦੇ ਵਾ ਅਸੀਂ ਤੁਹਾਨੂੰ ਵੱਧ ਦੇਵਾਂਗੇ ਕਰਕੇ।
ਕਿਹਨਾਂ ਨੇ ਲਿਆ ਪੈਸੇ? ਕਿਹਨਾਂ ਨੇ ਪੈਸੇ ਕਿਹਨਾਂ ਨੇ ਲਏ ਆ?
ਜਿੰਦੂ ਕੇ ਵੱਜਦੇ ਆ, ਮੁਖੀ ਮੁਖੀ ਆ ਇਹਨਾਂ ਦਾ ਨਾਂ।
ਤੇ ਕਿੰਨੇ ਪੈਸੇ?
ਕੋਠੀ ਇਹਨਾਂ ਨੇ ਤਿੰਨ ਲੱਖ ਲਿਆ ਇਹਨਾਂ ਨੇ ਤੇ ਤੁਹਾਨੂੰ ਆਂਦਾ ਡਬਲ ਕਰਕੇ ਦੇਵਾਂਗੇ।
ਅਹ ਕਿੰਨਾ ਕੁ ਚਿਰ, ਕਿੰਨਾ ਸਮਾਂ ਹੋ ਚੱਲਿਆ ਪੈਸੇ ਲਏ ਨੂੰ?
ਡੇਢ ਸਾਲ ਹੋ ਗਿਆ
ਅੱਛਾ ਜੀ।
ਤੇ ਨਾ ਸਾਨੂੰ ਪੱਲਾ ਹੀ ਫੜਾਉਂਦਾ, ਤੇ ਜਾਈਏ ਤਾਂ ਸਾਨੂੰ ਘਰੇ ਨਹੀਂ ਮਿਲਦਾ, ਟੱਕਰਦਾ ਹੀ ਨਹੀਂ।
ਕਿੰਨਾ ਘਰੇ ਗਏ ਤੁਸੀਂ?
ਹਾਂਜੀ, ਗਏ, ਰੁਕ ਜਾਂਦਾ ਸਾਨੂੰ ਵੇਖ ਕੇ।
ਤੇ ਕਿਸੇ ਮੋਹਤਬਾਰਾਂ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਉਹਦੀ ਘਰ ਦੀ ਮਿਲੀ, ਕਹਿੰਦੀ ਘਰੇ ਆਓ।
ਤੇ
ਮੈਂ ਕਿਹਾ ਘਰੇ ਨਹੀਂ ਆਉਣਾ, ਅਸੀਂ ਪਾਣੀ ਪੀਣ ਜੋਗਾ ਛੱਡਿਆ ਸਾਨੂੰ ਤੁਸੀਂ, ਤੁਸੀਂ ਸਾਡੇ ਪੈਸੇ ਦਿਓ ਸਾਨੂੰ।
ਹੂੰ ਹਾਂਜੀ।
ਇਹਨਾਂ ਨੇ ਕਾਰਵਾਈ ਸਾਡੀ ਕੀਤੀ ਨੀ, ਨਾ ਥਾਣੇ ਵਾਲੇ ਨੇ ਨਾ ਤਰਤਨ ਵਾਲੇ ਨੇ।
ਕਿੰਨੇ ਟੋਟਲ ਤੁਹਾਡੇ ਕੋਲ ਕਿੰਨੀ ਰਕਮ ਖੜੀ ਇਹਨਾਂ ਨੇ?
ਤਿੰਨ ਲੱਖ ਖੜਿਆ, ਤਿੰਨ ਲੱਖ ਤਾਂ ਆਂਦਾ ਮੈਂ ਤੇ ਛੇ ਲੱਖ ਦਊਂ ਤੁਹਾਨੂੰ, ਆਹ ਸੱਤਵਾਂ ਮਹੀਨਾ ਜਾਣ ਦੇ ਉੱਪਰ।
ਤੇ ਕੀ? ਅੱਛਾ। ਹਾਂਜੀ। ਇਹਦੇ ਬਾਰੇ ਕੋਈ ਥਾਣੇ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਇਹ ਗਏ ਸੀ, ਇਹਨਾਂ ਨੇ ਭੇਜੇ ਸੀ, ਪਿਓ ਪੁੱਤ ਜਾਂਦੇ ਰਹੇ ਸੀ ਤੇ ਥਾਣੇ ਵਾਲਿਆਂ ਨੇ ਵੀ ਨੀ ਸੁਣੀ ਸਾਡੀ।
ਹਾਂਜੀ। ਹਾਂਜੀ। ਕਿੱਥੇ ਕੰਪਲੇਂਟ ਕਿੱਥੇ ਕੀਤੀ ਹੈ?
ਹਾਂਜੀ,
ਅੱਛਾ, ਤਾਂ ਉਹ ਕੀਤੀ ਪੁਲਿਸ ਨੇ ਕਾਰਵਾਈ ਕੋਈ?
ਨਹੀਂ ਕੀਤੀ ਨੀ।
ਨਹੀਂ ਝਬਾਲ ਲੈਣਾ ਕੋਈ ਨਹੀਂ।
ਨਹੀਂ ਕੀਤੀ। ਤਾਂ ਤੁਹਾਡੇ ਨਾਲ ਇਕੱਲੀ ਠੱਗੀ ਮਾਰੀ ਹੈ ਕਿ ਹੋਰ ਵੀ ਕਿਸੇ ਨਾਲ?
ਹੋਰ ਵੀ ਮਾਰੀ ਉਹਨੇ, ਆਪਣੇ ਭਤੀਜੇ ਨੇ ਵੀ ਮਾਰੀ ਹੈ, ਭਰਜਾਈ ਆਪਣੀ ਨੇ ਵੀ ਮਾਰੀ ਉਹਨੇ।
ਹੂੰ
ਮੰਗ ਮੰਗ ਮੈਨੂੰ ਚਾਹੀਦੇ ਪੈਸੇ ਚਾਹੀਦੇ ਆ, ਮੈਂ ਬੱਚੇ ਆਪਣੇ ਵੇਖਣਾ, ਮੈਂ ਘਰ ਬਣਾਉਣਾ ਆਪਣਾ।
ਹੂੰ।
ਦਿਹਾੜੀ ਧੱਪਾ ਕਰਕੇ ਭੱਠੀਆਂ ਗੜੀ ਸੜ ਕੇ ਇਹਨਾਂ ਨੇ ਬਣਾਇਆ, ਇਹਨਾਂ ਨੇ ਪੈਸਾ ਧੇਲਾ ਇਕੱਠਾ ਕੀਤਾ, ਇਹ ਝੂਠ ਮਾਰ ਕੇ ਲੈ ਗਿਆ ਸਾਡੇ ਕੋਲ। ਸਾਨੂੰ ਕਾਰਵਾਈ ਚਾਹੀਦੀ ਹੈ ਪੂਰੀ।
ਇਹ ਵੀਰ ਜੀ ਆਪਣਾ ਕਿਹੜਾ ਪਿੰਡ ਆ?
ਅਵਤਾਰ ਸਿੰਘ ਜੀ, ਵੱਡੀ ਪੱਧਰੀ ਕਲਾਂ ਜੀ।
ਕੀ ਮਸਲਾ ਤੁਹਾਡਾ? ਇੱਕ ਵਾਰ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ।
ਮਸਲਾ ਭਾਜੀ ਆਪਣਾ ਨਾ ਇਹਨਾਂ ਨਾਲ ਕੰਮ ਧੰਦਾ ਕਰਦੇ ਹਾਂ ਆਪਾਂ।
ਹਾਂਜੀ।
ਇਹਨਾਂ ਨੇ ਆਪਣੇ ਤਿੰਨ ਲੱਖ ਰੁਪਇਆ ਲਿਆ ਤੇ ਤੁਹਾਨੂੰ ਸਾਲ 'ਚ ਡਬਲ ਕਰਕੇ ਦੇ ਦੇਣਗੇ।
ਕਿੰਨਾ ਨੇ ਲਏ ਪਏ?
ਇਹ ਮੁਖਤਾਰ ਸਿੰਘ ਆ ਜੀ, ਇਹ ਜਿੰਦੂਕਿਆਂ ਦੇ ਵੱਜਦੇ ਆ ਜੀ, ਇਹ ਤਰਸਿੱਕੇ ਦਾ ਰਹਿਣ ਵਾਲਾ।
ਤੇ
ਉਹਨਾਂ ਉਹ ਕਹਿੰਦਾ ਕਿ ਉਹ ਪੈਸੇ ਡਬਲ ਕਰਕੇ ਦਿੰਦਾ ਹੈਗਾ ਤੇ ਇਹ ਸਾਡੇ ਤੋਂ ਘਰੋਂ ਆਣ ਕੇ ਪੈਸੇ ਲੈ ਗਿਆ ਵਾ।
ਹਾਂਜੀ। ਕਿੰਨੇ ਕਿੰਨੇ ਪੈਸੇ ਖੜੇ ਤੁਹਾਡੇ ਕੋਲ?
ਅਸੀਂ ਤੇ ਤਿੰਨ ਲੱਖ ਰੁਪਇਆ ਜੀ।
ਆਹ ਤਿੰਨ ਲੱਖ ਰੁਪਏ ਖੜਿਆ।
ਹਾਂਜੀ।
ਤੇ ਤਿੰਨ ਲੱਖ ਦਾ ਕੀ ਕਹਿੰਦੇ?
ਤੇ ਆਂਦਾ ਆਂਦੇ ਸੀ ਤੁਹਾਨੂੰ ਗਿਆਰ੍ਹਵੇਂ ਮਹੀਨੇ 'ਚ ਛੇ ਲੱਖ ਰੁਪਇਆ ਦੇਵਾਂਗੇ ਜੀ।
ਹਾਂਜੀ।
ਹਾਂਜੀ।
ਤੇ ਬਾਅਦ ਵਿੱਚ ਗਿਆ?
ਬਾਅਦ ਵਿੱਚ ਅਸੀਂ ਗਿਆਰ੍ਹਵੇਂ ਮਹੀਨੇ 'ਚ ਇਹਨੇ ਪੈਸੇ ਪੁੱਛੇ ਤੇ ਆਂਦਾ ਮੇਰੇ ਤੋਂ ਹੈ ਨਹੀਂ ਹੈ ਜੀ ਪੈਸੇ, ਮੈਂ ਤੁਹਾਨੂੰ ਦੋ ਮਹੀਨਿਆਂ ਨੂੰ ਦੇ ਦੂੰਗਾ।
ਹੂੰ।
ਇਹ ਇੱਦਾਂ ਲਾਰੇ ਲੱਪੇ ਲਾਈ ਛੱਡਦਾ ਜੀ।
ਅੱਛਾ ਜੀ। ਤੇ ਉਸ ਤੋਂ ਬਾਅਦ ਕੋਈ ਪਿੰਡ ਦੇ ਮੋਹਤਬਾਰਾਂ ਨੂੰ ਜਾਂ ਕੋਈ ਨੂੰ
ਮੋਹਤਬਾਰ ਅਸੀਂ ਗਏ ਸਰਪੰਚ ਵਾਲੇ, ਉਹਨੇ ਕੋਈ ਸੁਣਵਾਈ ਨਹੀਂ ਕੀਤੀ, ਨਾ ਕੋਈ ਪ੍ਰਸ਼ਾਸਨ ਨੇ ਕੀਤੀ ਕੋਈ ਸੁਣਵਾਈ।
ਹੂੰ ਕੋਈ ਦਰਖਾਸਤ ਦਿੱਤੀ ਇਹਦੇ ਖਿਲਾਫ?
ਦਰਖਾਸਤ ਦਿੱਤੀ ਅਸੀਂ ਝਬਾਲ ਥਾਣੇ, ਦਸ ਗੇੜੇ ਮਾਰੇ ਹੋਣੇ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਸਾਰਾ ਇਨਸਾਫ ਚਾਹੀਦਾ ਸਾਨੂੰ, ਜਿਹੜੇ ਪੈਸੇ ਸਾਡੇ ਬਣਦੇ ਨੂੰ ਮਿਲਣੇ ਚਾਹੀਦੇ। ਸਾਰੇ ਬਹੁਤ ਜ਼ਿਆਦਾ ਲੋਕਾਂ ਨਾਲ ਆ ਇਹ ਕੋਟ ਬੁੱਢੇ ਦੇ, ਇਹਦਾ ਤਰਨ ਤਾਰਨ ਤੋਂ, ਇਹਦਾ ਪਿੰਡੋਂ ਬੜੇ ਪੈਸੇ ਇਹਨਾਂ ਦੇ।
ਹਾਂਜੀ।
ਅੱਠ ਕਰੋੜ ਰੁਪਈਆ ਦੱਸ ਰਹੇ ਆ ਜੀ ਸਾਰਾ ਇਹ।
ਅੱਛਾ।
ਹਾਂਜੀ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਕੋਈ?
ਕੋਈ ਸਰ ਕੁਝ ਨਹੀਂ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਸਰ ਇਨਸਾਫ ਚਾਹੀਦਾ ਜੀ ਸਾਨੂੰ।
ਮੈਂ ਵੀਰ ਜੀ ਆਪਣਾ ਕਿਹੜਾ ਪਿੰਡ ਆ?
ਮੇਰਾ ਨਾਮ ਰੇਸ਼ਮ ਸਿੰਘ ਜੀ, ਪੱਧਰੀ ਕਲਾਂ ਜੀ।
ਕੀ ਮਸਲਾ ਆੜੀ ਤੁਹਾਡੀ ਗਲੀ?
ਮਸਲਾ ਇਹ ਵੀ ਆਂਦਾ ਵੀ ਤਿੰਨ ਲੱਖ ਰੁਪਇਆ ਲੈ ਕੇ ਮੈਂ ਛੇ ਲੱਖ ਦਊਂਗਾ, ਤੇ ਮੇਰੇ ਭਰਾ ਦੇ ਪੈਸੇ ਤੇ ਦਿੰਦਾ ਨਹੀਂ, ਉਲਟਾ ਜਾਈਦਾ ਪੁੱਠਾ ਸਿੱਧਾ ਬੋਲਦਾ ਗਾੜੀ।
ਕੌਣ ਕਹਿੰਦਾ? ਕੌਣ, ਕਿੰਨੇ ਪੈਸੇ ਖੜੇ ਆ ਤੇ ਕੌਣ?
ਉਹ ਮੁਖਤਾਰ ਸਿੰਘ।
ਅੱਛਾ ਜੀ।
ਹਾਂਜੀ।
ਤਾਂ ਕਿੰਨੇ ਪੈਸੇ ਖੜੇ ਇਹਨਾਂ ਨੇ?
ਪੈਸੇ ਤਿੰਨ ਲੱਖ ਖੜਿਆ, ਤਿੰਨ ਦੇ ਨਾਲ ਦਾ ਛੇ ਸਾਡਾ ਪ੍ਰਾਹੁਣਾ ਕਰਦਾ ਗਾੜੀ, ਆਪ ਇਕੱਲੇ ਘਰੋਂ ਖੜੇ ਆਣ ਕੇ ਨੇ ਪੈਸੇ।
ਹੂੰ।
ਤੇ ਆਂਦਾ ਮੈਂ ਇੰਨੇ ਪੈਸੇ ਤੁਹਾਨੂੰ ਇੰਨੇ ਚਿਰ 'ਚ ਦੇ ਦੂੰਗਾ। ਜਦੋਂ ਜਾਈਦਾ ਦੋ ਦੋ ਮਹੀਨਿਆਂ ਦਾ ਕਰਾਰ ਕਰਦਾ ਤੇ ਨਹੀਂ ਦਿੰਦਾ। ਸਰਪੰਚ ਚੱਲੇ ਵੀ ਗਏ ਆ ਮੌਜੂਦਾ ਵਾਲੇ, ਤੇ ਉਹ ਆਂਦਾ ਮੈਂ ਨਹੀਂ ਉੱਧਰ ਆਉਣ ਜਾਣ, ਤੇ ਦੂਜੇ ਲੈ ਗਏ ਆ ਤੇ ਉੱਧਰ ਕਰਾਰ ਕਰਕੇ ਤੇ ਆਉਂਦਾ ਨਹੀਂ, ਸ਼ਾਮਾਂ ਨੂੰ ਅਸੀਂ ਰੋਜ਼ ਜਾਂਦੇ ਆ।
ਹੂੰ। ਹੂੰ।
ਗੁਰਦੇਵ ਸਿੰਘ ਸਰਪੰਚ ਪੱਧਰੀ ਕਲਾਂ ਨੂੰ, ਉੱਧਰ ਆਉਣ ਜਾਣ ਉਹਦਾ ਵੀ ਸਾਡਾ ਵੀ ਹੈਗਾ ਤੇ ਆਉਣ ਨਹੀਂ ਆਉਂਦਾ ਉੱਧਰ।
ਤੇ ਕੋਈ ਇਹਦੇ ਬਾਰੇ ਦਰਖਾਸਤ ਦਿੱਤੀ ਕੋਈ ਤੁਸੀਂ?
ਦਰਖਾਸਤ ਦਿੱਤੀ ਐਸ ਐਸ ਪੀ ਨੂੰ ਤਰਨ ਤਾਰਨ।
ਹੂੰ। ਕੋਈ ਕਾਰਵਾਈ ਹੋਈ?
ਹਾਂਜੀ, ਨਾ ਝਬਾਲ ਦਰਖਾਸਤ ਸਾਡੀ ਆਈ, ਆਨਲਾਈਨ ਹੋਈ ਆ, ਤੇ ਉਹ ਫੜ ਕੇ ਨਹੀਂ ਖੜਦੇ ਉਹਨੂੰ।
ਤੇ ਕੋਈ ਕਾਰਵਾਈ ਕੀਤੀ ਕੋਈ?
ਕਾਰਵਾਈ ਅਸੀਂ ਗਏ ਆ ਜੀ, ਤੁਹਾਨੂੰ ਝੂਠ ਮਾਰਦੇ ਵੀ ਗਏ ਆ ਉੱਥੇ ਐਸ ਐਸ ਪੀ ਦੇ ਤਰਨ ਤਾਰਨ।
ਤਾਂ ਕੋਈ ਤਾਂ ਕੀ ਹੁਣ ਮੰਗ ਕਰੋਗੇ ਤੁਸੀਂ?
ਮੰਗ ਇਹੋ ਵੀ ਸਾਨੂੰ ਪੈਸੇ ਚਾਹੀਦੇ ਜਿੰਨੇ ਉਹਨੇ ਕੀਤੇ, ਛੇ ਲੱਖ ਹੀ ਲੈਣਾ ਅਸੀਂ, ਨਾ ਸਾਨੂੰ ਥਾਂ ਦਾ ਦਿੰਦੇ, ਥਾਂ ਵੀ ਨਹੀਂ ਸਾਨੂੰ ਲਿਖ ਕੇ ਦਿੰਦੇ।
ਇਹ ਕਾਹਦੀਆਂ ਵੀਡੀਓ ਜਿਹੜੀਆਂ ਉਹਦੀਆਂ ਬਣੀਆਂ, ਇਹਦੇ ਬਾਰੇ ਕੀ?
ਇਹਦੇ ਬਾਰੇ ਗਾੜੀਆਂ ਉਲਟਾ ਬੋਲਦਾ ਸਾਨੂੰ, ਗਾੜੀਆਂ ਮਹਿਬੀ ਸਿੰਘ ਖੜੇ ਦੋ ਤੇ ਉਹਨਾਂ ਨੂੰ ਗਾੜੀਆਂ ਚੂੜਿਆ ਚਾੜਿਆ ਨੇ ਦੱਸਿਆ ਨੇ ਇਸ ਤਰ੍ਹਾਂ ਦਾ ਆਂਦਾ ਦਵਾਨੀ ਦਾ ਚੂੜਾ ਨੀ ਜਿਹੜਾ ਲੈ ਕੇ ਆਇਓ ਸ਼ਰਮਾ, ਉਹਦਾ ਨਾਂ ਲੈਂਦਾ ਇਸ ਤਰ੍ਹਾਂ ਹੀ ਆਂਦਾ ਉਹ ਬੰਦੇ ਸੀ ਇਸ ਤਰ੍ਹਾਂ ਗਾੜੀਆਂ ਆਂਦਾ ਹੈ।
ਹੂੰ। ਅੱਛਾ। ਹੂੰ।
ਫੇਰ ਕੀ ਕਰਨਾ ਹੁਣ ਆਪਾਂ?
ਪੈ ਲੈਣ ਦੇਣ ਤੇ ਆਪਣਾ ਪੈਸਿਆਂ ਦਾ ਵਾ।
ਉਹਨੂੰ ਪੁੱਛੋ ਨਾ ਲੈਣ ਦੇਣ ਤੇਰਾ ਹੈਗਾ ਕਾਹਦਾ ਵਾ, ਕਾਹਦੇ ਕਾਰਨ ਦਿੱਤੇ, ਕਿਉਂ ਦਿੱਤੇ, ਉਹਨਾਂ ਨੂੰ ਪੁੱਛੋ।
ਉਹ ਤੇ ਪੁੱਛਿਆ, ਕਹਿੰਦੇ ਡਬਲ ਕਰਨੇ ਇਹਨਾਂ ਨੇ।
ਅਗਰ ਡਬਲ ਕਰਨੇ ਤੇ ਫਿਰ ਡਬਲ ਦੇ ਲਾਲਚ ਨੂੰ ਦਿੱਤੇ, ਡਬਲ ਅੱਗੋਂ ਮਿਲਦੇ ਆ ਤੇ ਅਸੀਂ ਇਹਨਾਂ ਨੂੰ ਦੇ ਦਿਆਂਗੇ।
ਤੁਸੀਂ ਡਬਲ ਨਾ ਦੋ, ਜਿਹੜੇ ਬਣੇ ਉਹਨਾਂ ਦੇ ਦਿੱਤੇ ਉਹ ਦੇ ਦਿਓ।
ਸਾਨੂੰ ਅਜੇ ਆਏ ਨਹੀਂ ਗੇ ਪੈਸੇ ਭਾਜੀ, ਸਾਡੇ ਰੁਕੇ ਆ ਚਾਰ ਕਰੋੜ ਦੇ ਸਾਡਾ ਰੁਕਿਆ ਵਾ, ਚਾਰ ਕਰੋੜ ਰੁਪਈਆ ਰੁਕਿਆ ਸਾਡਾ, ਸਾਰਿਆਂ ਦੇ ਰੁਕੇ ਆ।
ਹਾਂਜੀ। ਅੱਛਾ।
ਇਹਨੂੰ ਆਖਿਆ ਪੈਸੇ ਦਿਆਂਗੇ ਅਸੀਂ, ਉਤਰੇ ਹੀ ਦਿਆਂਗੇ ਜਿਹੜੀ ਇਹਦੇ ਨਾਲ ਗੱਲ ਕੀਤੀ। ਉਹ ਹੁਣ ਜ਼ਿਆਦਾ ਤਾਂ ਨੂੰ ਤੁਰਿਆ ਫਿਰਦਾ ਤੇ ਫਿਰ ਅਸੀਂ ਕੀ ਕਰ ਸਕਦੇ ਭਾਜੀ?
ਨਹੀਂ, ਜ਼ਿਆਦਾ ਤਾਂ ਉਹ ਕਹਿੰਦੇ ਟਾਈਮ ਤੇ ਸਾਡਾ ਪੂਰਾ ਹੋਇਆ ਵਾ।
ਭਾਜੀ ਟਾਈਮ ਪੂਰਾ ਜ਼ਰੂਰ ਹੋਇਆ ਵਾ, ਸਾਰੇ ਉਦੋਂ ਪਿੱਛੇ ਲੈ ਚੁੱਕੇ ਵੀਰ ਜੀ, ਉਦੋਂ ਕਾਰੋਬਾਰ ਚੱਲਦਾ ਸੀ, ਹੁਣ ਕਾਰੋਬਾਰ ਖਲੋ ਗਿਆ। ਮੈਂ ਉਹਨੂੰ ਇਹ ਗੱਲ ਆਖੀ ਆ, ਤੂੰ ਗਰੀਬ ਬੰਦਾ, ਮੈਂ ਤੇਰਾ ਪੈਸਾ ਇੱਕ ਨਹੀਂ ਰੱਖਣਾ, ਪਰ ਉਹਨੇ ਟਾਈਮ ਲੰਘ ਜਾਣਾ, ਇਹ ਟਾਈਮ ਲੱਗਣਾ ਹੀ, ਇਹ ਵੀ ਹੋ ਸਕਦਾ ਵਾ ਛੇ ਮਹੀਨੇ ਵੀ ਲੰਘ ਸਕਦੇ, ਸਾਲ ਵੀ ਲੰਘ ਸਕਦਾ ਜੀ।
ਹੂੰ। ਇਹਨੇ ਤੁਸੀਂ ਕਦੀ ਟਾਈਮ ਲੈਣਾ ਦੋ ਮਹੀਨਿਆਂ ਦਾ, ਕਦੀ ਤੁਸੀਂ ਤਿੰਨਾਂ ਦਾ ਲੈ ਲੈਂਦੇ ਆ।
ਤੇ ਭਾਵੇਂ ਕੱਲ ਨੂੰ ਭਾਵੇਂ ਕੱਲ ਵੀ ਆ ਜਾਣ, ਤੈਨੂੰ ਤਾਂ ਵੀ ਇਹੀ ਦੇ ਦਿਆਂਗੇ, ਪਰ ਉਹ ਜ਼ਿਆਦਾ ਤਾਂ ਨੂੰ ਤੁਰਿਆ ਜਾਂਦਾ ਵਾ, ਅਸੀਂ ਤਾਂ ਅੱਜ ਵੀ ਜਾਂਦੇ ਆ। ਇਸੇ ਕਰਕੇ ਉਹਨੇ ਆਪਦੇ ਲਾਲਚ, ਵੇਖੋ ਵੀਰ ਜੀ, ਚਲੋ ਉਹ ਤੇ ਉਹਦੀ ਮਰਜ਼ੀ ਆ, ਪਰ ਵੇਖੋ ਵੀਰ ਜੀ ਉਹਨੇ ਆਪਦੇ ਲਾਲਚ ਨੂੰ ਦਿੱਤੇ ਸੀ, ਕੋਈ ਮੇਰੇ ਬਿਜ਼ਨਸ ਵਾਸਤੇ ਨਹੀਂ ਦਿੱਤੇ, ਮੈਨੂੰ ਨਹੀਂ ਦਿੱਤੇ।
ਬਾਬਾ ਜੀ, ਜਿੰਨੇ ਲੈਣੇ ਤਾਂ ਤੇ ਜਾਊਗੇ, ਉਹ ਤੁਹਾਡੇ ਪੈਸੇ ਤੁਸੀਂ ਜਰਲੋਗੇ ਨਾ ਚਿਰ। ਨਹੀਂ ਨਹੀਂ, ਉਦੋਂ ਤੁਸੀਂ ਬੰਦਿਆਂ 'ਚ ਪੈਸੇ ਲਏ ਜਦੋਂ ਲਏ ਉਹਨਾਂ ਤੋਂ, ਫੇਰ ਅੱਜ ਤੁਸੀਂ ਕਿੱਦਾਂ ਕਹਿ ਬੰਦੇ ਇਕੱਠੇ ਕਰ ਲਓ?
ਨਾ ਨਾ ਨਾ, ਉਹ ਉਹ ਤਾਂ ਮੈਂ ਇਹਨੂੰ ਆਖਣਾ, ਫਿਰ ਮੈਂ ਤੇ ਅੱਜ ਵੀ ਉਹਨੂੰ ਆਖਣਾ ਵਾ ਕਿ ਆਪਦੇ ਲਾਲਚ ਨੂੰ ਦਿੱਤੇ ਉਹਨੇ, ਮੇਰੇ ਲਾਲਚ ਨੂੰ ਨਹੀਂ ਦਿੱਤੇ ਵੀਰ ਜੀ।
ਨਹੀਂ, ਉਹ ਤੁਸੀਂ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਹਾਂਜੀ,
ਪੈਸੇ ਦੇਣੇ ਕਿ ਨਹੀਂ ਦੇਣੇ?
ਉਹ ਤੁਹਾਨੂੰ ਫਿਰ ਦੱਸਿਆ ਵਾ, ਜਿਹੜੇ ਜਿੱਥੇ ਵੀ ਕਰਨਾ ਉਹਨੇ ਆ ਜੇ, ਜੋ ਵੀ ਆਪਦੀ ਲਿਸਟ ਲਿਆਉਣੀ ਉਹ ਆਪਦੀ ਲਿਆ ਕੇ ਲੈ ਲੇ।
ਤੇ ਲਿਖਦੇ ਹੁਣ ਤੁਹਾਨੂੰ ਪਤਾ ਜਿਹੜੇ ਪੈਸੇ ਦਿੱਤੇ, ਤਿੰਨ ਲੱਖ ਦਿੱਤਾ ਤੁਹਾਨੂੰ।
ਨਹੀਂ, ਉਹ ਫਿਰ ਮੈਂ ਤੇ ਤੁਹਾਡੇ ਨਾਲ ਫਿਰ ਉਹ ਗੱਲ ਕਰਨ ਡਿਆ ਮੈਂ ਆਪਦੀ ਜਿਹੜੀ ਲਿਖਤ ਮੰਨਦੀ ਲਿਆ ਦੇ। ਇਹ ਜੀ ਤੇ ਉਹਨੇ ਆਪਦੇ ਲਾਲਚ ਨੂੰ ਦਿੱਤੇ, ਮੈਨੂੰ ਨਹੀਂ ਦਿੱਤੇ ਵੀਰ ਜੀ। ਮੈਂ ਆਪਦੇ ਬਿਜ਼ਨਸ ਵਾਸਤੇ ਨਹੀਂ ਲਏ ਇਹ, ਜਾਂ ਮੈਂ ਆਪਦਾ ਬਿਜ਼ਨਸ ਕਰ ਲਿਆ, ਮੈਂ ਆਪਦਾ ਕੋਈ ਬਣਾ ਲਿਆ ਵਾ, ਇਹ ਮੈਂ ਉਹਨਾਂ ਉਹਦੇ ਨਾਲ ਪੂਰਾ ਨਹੀਂ ਉਤਰਦਾ। ਪੈਸੇ ਖਲੋਤੇ ਆ।
ਬਾਬਾ ਜੀ, ਮੇਰੀ ਸੁਣੋ ਗੱਲ ਇੱਕ ਮਿੰਟ, ਤੁਸੀਂ ਸਿਆਣੇ ਜੇ, ਤੁਸੀਂ ਅਕਸਰ ਪੈਸੇ ਲੈਣ ਗਏ ਜੇ, ਦੱਸਿਆ ਉਹਨੂੰ ਤਦੇ ਉਹਨਾਂ ਤੁਹਾਨੂੰ ਦਿੱਤੇ ਆ ਨਾ।
ਸੁਣਾਓ ਸੁਣਾਓ। ਹਾਂ, ਦੱਸਿਆ ਸੀ।
ਤੁਸੀਂ ਬਿਜ਼ਨਸ ਆਪਦਾ ਕੀਤਾ ਕਿ ਉਹਨਾਂ ਦਾ ਕੀਤਾ ਸੀਗਾ?
ਨਾ ਜੀ, ਉਹਨਾਂ ਦਾ ਕੀਤਾ।
ਤੁਸੀਂ ਕੋਈ ਨਹੀਂ ਲਿਆ ਵਿੱਚੋਂ?
ਨਾ, ਜਿੱਥੇ ਮਰਜ਼ੀ ਮੈਨੂੰ ਲੈ ਜਾਣ ਜੇ ਮੈਂ ਕੁਝ ਖਾਧਾ ਹੋਵੇ।
ਬਾਬਾ ਜੀ, ਏਦਾਂ ਲੋਕ ਸੇਵਾ ਕੋਈ ਨਹੀਂ ਕਰਦਾ।
ਕੀਤੀ ਆ ਜੀ ਅਸੀਂ, ਇਹ ਇਹ ਜਿੱਥੇ ਮਰਜ਼ੀ ਸਾਨੂੰ ਆ ਕੇ ਪੁੱਛ ਲਓ।
ਆ ਤੇ ਫਿਰ ਤੁਸੀਂ ਮੋੜ ਹੀ ਦੇ ਦਿਓ ਉਹਨਾਂ ਦਾ, ਸੇਵਾ ਰਹਿਣ ਦਿਓ।
ਤੇ ਤੁਹਾਨੂੰ ਮੈਂ ਨਾ ਮੈਂ ਦਿਆਂਗੇ, ਟਾਈਮ ਲੱਗਣਾ ਜੀ।
ਕਿੰਨਾ ਟਾਈਮ ਲੱਗਣਾ?
ਆ ਜਾਣ, ਮੈਨੂੰ ਪਹਿਲਾਂ ਹੀ ਆਖਿਆ ਵੀ ਆ ਜਾਣ, ਤੈਨੂੰ ਆਵਾਜ਼ ਮਾਰ ਕੇ ਦਿਆਂਗੇ। ਛੇ ਮਹੀਨੇ ਵੀ ਲੰਘ ਸਕਦੇ ਤੇ ਵਰਾ ਵੀ ਲੰਘ ਸਕਦੇ।
ਉਹ ਮਤਲਬ ਉਹ ਗੱਲ ਹੀ ਹੋ ਗਈ ਵੀ ਨਹੀਂ ਦੇਣੇ ਆਪਾਂ ਕੇ।
ਭਾਜੀ ਜ਼ਰੂਰ, ਇਹ ਨਹੀਂ ਗੱਲ ਹੈਗੀ ਨਾ ਵਾਲਾ ਤੇ ਵਰਕਾ ਹੀ ਪਾੜ ਦਿਓ।
ਤੇ ਫਿਰ ਜਦੋਂ ਆਪਾਂ ਟਾਈਮ ਸਾਲ ਦਾ, ਛੇ ਮਹੀਨੇ ਦਾ ਕੋਈ ਟਾਈਮ ਥੋੜੀ ਆ।
ਤੇ ਭਾਜੀ ਫਿਰ ਦੱਸੋ, ਅਗਲੇ ਬੰਨੇ ਸਾਨੂੰ ਆਉਣਗੇ ਤੇ ਦਿਆਂਗੇ।
ਤੁਹਾਨੂੰ ਤੇ ਸਾਰੀ ਉਮਰ ਨਾ ਆਉਣਗੇ ਅਗਲੇ ਪਾਸੇ, ਫਿਰ ਕੀ ਕਰਾਂਗੇ ਆਪਾਂ?
ਜੋ ਕਿਉਂ ਨਾ ਆਉਣਗੇ?
ਹਾਂ
ਇਹਦੇ ਤੇ ਮੈਂ ਦੇਣਾ ਯਾਰ, ਇਹ ਮੇਰਾ ਭਰਾ ਬਣਿਆ ਵਾ, ਇਹ ਮੇਰਾ ਭਰਾ ਬਣਿਆ, ਇਹਦੇ ਮੈਂ ਦੇਣੇ ਪੈਸੇ।
ਹੈਂ, ਤੇ ਫਿਰ ਭਰਾਵਾਂ ਨੇ ਏਦਾਂ ਕਰੀਦਾ ਹੁੰਦਾ ਵਾ?
ਤੇ ਮੈਂ ਵਰਤਿਆ ਵੀ ਯਾਰ ਉਹਨਾਂ ਘਰ ਜਾ ਕੇ ਵੀਰ ਜੀ, ਉਹ ਉਲਟ ਬੰਨੇ ਤੁਰਿਆ ਜਾਂਦਾ ਵਾ। ਜਦੋਂ ਘਰ ਫੋਨ ਕਰਦਾ ਕਰਦਾ ਰਿਹਾ, ਮੇਰੇ ਘਰ ਜਾਂਦਾ ਗਾ।
ਹੈਂ,
ਜਦੋਂ ਫੋਨ ਕਰਦਾ ਮੈਂ ਉਦੋਂ ਉਹਦੇ ਘਰ ਜਾਂਦਾ। ਪੁੱਛੋ ਉਹਨੂੰ, ਮੈਂ ਤੇਰੇ ਘਰ ਨਹੀਂ ਆਉਂਦਾ? ਤੇ ਜੀ ਹੁਣ ਅਗਲੇ ਬੰਨੇ ਮੇਰੇ ਪੈਸੇ ਰੁਕ ਗਏ ਆ ਤੇ ਫਿਰ ਮੈਂ ਵੀ ਕੀ ਕਰਾਂ ਦੱਸੋ? ਇਹ ਖੜੇ ਮੈਂ ਚੌਦਾਂ ਲੱਖ ਤੇ ਮੇਰਾ ਆਪ ਰੁਕਿਆ ਨਾਲ, ਮੈਂ ਵੀ ਲਾਏ ਕਰਦੇ ਬੰਨੇ।
ਖੜੇ ਤੁਸੀਂ ਆ ਨਾ ਉਹਨਾਂ ਤੋਂ। ਇੰਨੇ ਲਾਏ ਆ ਤੁਸੀਂ, ਮੰਨਦੇ ਲਾਏ ਆ। ਉਹ ਕਹਿੰਦੇ ਨਾ ਜਗ੍ਹਾ ਲੈ ਲਈ, ਕੋਠੀ ਬਣਾ ਲਈ, ਕਈ ਕੁਛ ਕਰ ਲਿਆ ਵਾ।
ਇੱਕ ਵੀ ਪੈਸਾ ਨਹੀਂ ਲਿਆ ਵੀਰ ਜੀ ਇਹਦੀ ਜਗ੍ਹਾ ਕੋਠੀ ਚੋਂ, ਇੱਕ ਵੀ ਪੈਸਾ ਨਹੀਂ ਲਿਆ। ਚੌਦਾਂ ਲੱਖ ਰੁਪਈਆ ਮੈਂ ਆਪਦਾ ਲਾਇਆ ਵਾ। ਜੇ ਇਹਦੀ ਜਗ੍ਹਾ ਕੋਠੀ ਚ ਲਵੇ ਤਾਂ ਵੀ ਮੈਂ ਤਜਾ ਦੇਊਂਗਾ। ਜੇ ਇਹਦੇ ਇਹਦੇ ਪੈਸੇ ਦਾ ਮੈਂ ਬਿਜ਼ਨਸ ਖਾਧਾ ਹੋਵੇ, ਇਹਦੇ ਪੈਸੇ ਦਾ ਇੱਕ ਵੀ ਰੁਪਈਆ ਇਹਦੇ ਸਿਰ ਚੋਂ ਖਾਧਾ ਹੋਵੇ, ਮੇਰੇ ਵਾਸਤੇ ਜ਼ਹਿਰ ਆ।
ਤੁਹਾਡੇ ਪਿੰਡ ਦੇ ਬੰਦੇ ਕਹਿੰਦੇ ਆ, ਉਹ ਕਹਿੰਦੇ ਪਤਾ ਨਹੀਂ ਕਿੰਨੇ ਗੇੜੇ ਨਾਲ ਸਾਡੇ ਘਰੇ ਲਾਏ ਤੇ ਫੇਰ ਅਸੀਂ ਪੈਸੇ ਦਿੱਤੇ ਆ ਵੀ ਤੁਸੀਂ ਕਰਾਓ, ਤੁਸੀਂ ਕਰਾਓ।
ਭਾਜੀ ਨੇ ਕਿੰਨੇ ਨਹੀਂ ਲਾਏ ਵੀਰ ਜੀ, ਕਿੰਨੇ ਨਹੀਂ ਲਾਏ। ਇਹਨੂੰ ਅੱਗੇ ਗੋਰਾ ਦੱਸਿਆ ਵਾ, ਦੱਸ ਕੇ ਲਾਏ ਆ। ਕਿੰਨੇ ਲੋਕਾਂ ਦੇ ਪੈਸੇ ਲੱਗੇ, ਉਹ ਸਾਰੇ ਰੁਕੇ ਆ। ਜਿਨ੍ਹਾਂ ਨੂੰ ਡਬਲ ਦਿੱਤੇ ਉਹਨਾਂ ਦਾ ਵੀ ਤੁਹਾਨੂੰ ਦੱਸਦਾ ਕਿ ਵੀ ਉਦੋਂ ਕੰਮ ਚੱਲਦਾ ਸੀ, ਉਦੋਂ ਚਲੇ ਗਏ, ਲੈ ਗਏ ਲੋਕ। ਪੰਜ ਦਾ ਲੋਕਾਂ ਨੇ ਪੰਦਰਾਂ ਪੰਦਰਾਂ ਲਿਆ। ਇਹਨੂੰ ਰਿਕਾਰਡਿੰਗ ਸੁਣਾਈ, ਪੁੱਛ ਲਓ ਜੇ ਨਹੀਂ ਸੁਣਾਈ ਤੇ ਦਿੱਤਾ ਵਾ। ਇਹ ਮਾਤੜ ਬੰਦਾ ਵਾ, ਪੈਸੇ ਦੇ ਦੇਣੇ ਆ। ਹੋ ਸਕਦਾ ਮੇਰੇ ਕੋਲ ਪਹਿਲੋਂ ਆ ਗਿਆ, ਮੈਂ ਇਹਦਾ ਲੱਖ ਲੱਖ ਕਰਕੇ ਦੇ ਨਾ ਪੰਜਾਹ ਹਜ਼ਾਰ ਘੱਟ ਦਿਓ, ਮੈਂ ਇਹਦਾ ਘੱਟ ਨਹੀਂ ਦੇਣਾ, ਮੈਂ ਪਿੰਡ 'ਚ ਰਹਿਣਾ।
ਮੇਰੀ ਗੱਲ ਸੁਣੋ ਇੱਕ ਮਿੰਟ, ਤੁਸੀਂ ਉਦੋਂ ਕਹਿੰਦੇ ਅਸੀਂ ਦੋ ਮਹੀਨੇ ਟਾਈਮ ਲਿਆ ਵਾ।
ਹੈਲੋ।
ਹੈਲੋ ਜੀ।
ਭਾਜੀ ਅਵਤਾਰ ਸਿੰਘ ਜੀ।
ਮੁਖਤਿਆਰ ਸਿੰਘ।
ਹਾਂਜੀ ਹਾਂਜੀ ਵੀਰ ਜੀ, ਲਾਲ ਜੀ ਬੋਲੋ।
ਤੇ ਕੀ ਗੱਲ ਹੋ ਗਈ, ਸਾਡਾ ਫੋਨ ਨਹੀਂ ਚੁੱਕਣ ਦੇ? ਤੁਹਾਡਾ ਤਾਂ ਅਸੀਂ ਪੱਖ ਹੀ ਜਾਣਨਾ ਚਾਹੁੰਦੇ ਹਾਂ ਕਿ ਸਾਨੂੰ ਦੱਸ ਦਿੰਦੇ ਤੁਸੀਂ ਜੀ।
ਨਹੀਂ ਨਹੀਂ, ਚੁੱਕਣਾ ਕਿ ਮੈਂ ਮੋਟਰਸਾਈਕਲ ਤੇ ਜਾਣ ਡਿਆ ਭਾਜੀ, ਮੈਂ ਤਾਂ ਹੁਣ ਵੇਖਿਆ ਵਾ ਤਾਂ ਤੁਹਾਨੂੰ ਵਾਪਸੀ ਲਾਇਆ।
ਅੱਛਾ ਅੱਛਾ, ਚਲੋ ਬੇਨਤੀ ਆ ਕਿ ਬਲਜਿੰਦਰ ਸਿੰਘ ਨੇ ਦੋਸ਼ ਲਾਏ ਸੀ ਤੁਹਾਡੇ ਕਿ ਤੁਸੀਂ ਉਹਨਾਂ ਦਾ ਤਿੰਨ ਲੱਖ ਰੁਪਈਆ ਡਬਲ ਕਰਨ ਲਈ ਲਿਆ ਤੇ ਮੋੜਿਆ ਨਹੀਂ ਅੱਜ ਤੱਕ ਜੀ।
ਭਾਜੀ ਮੇਰਾ ਕੋਈ ਨਹੀਂ ਹੈਗਾ ਹਿਸਾਬ ਕਿਤਾਬ, ਕੋਈ ਨਹੀਂ ਹੈਗਾ ਮੇਰਾ।
ਅੱਛਾ, ਨਹੀਂ ਤੁਸੀਂ, ਅੱਛਾ, ਕੋਈ ਤੁਸੀਂ ਪੈਸੇ ਨਹੀਂ ਲਏ ਜੀ ਉਹਨਾਂ ਤੋਂ?
ਹਾਂਜੀ।
ਇਹ ਅਸੀਂ ਕਰਮ ਸਿੰਘ ਜੀ।
ਹਾਂਜੀ।
ਹਾਂਜੀ ਸਰ।
ਹਾਂਜੀ ਹਾਂਜੀ।
ਅੱਛਾ ਸਰ, ਇੱਕ ਨਾ ਤੁਹਾਡਾ ਪੱਖ ਲੈਣਾ ਸੀਗਾ।
ਹਾਂਜੀ।
ਇੱਕ ਨਾ ਬਲਜਿੰਦਰ ਸਿੰਘ ਨੇ ਪਿੰਡ ਪੱਧਰੀ ਤੋਂ ਜੀ।
ਹਾਂਜੀ।
ਉਹਨਾਂ ਦਰਖਾਸਤ ਦਿੱਤੀ ਤੁਹਾਨੂੰ ਘ- ਤਕਰੀਬਨ ਸੋਲਾਂ ਤਰੀਕ ਦੀ, ਪਿਛਲੀ ਸੋਲਾਂ ਤਰੀਕ ਦੀ ਦਰਖਾਸਤ ਆ ਕਿ ਪਿੰਡ ਪੱਧਰੀ ਦਾ ਰਹਿਣ ਵਾਲਾ ਮੁਖਤਿਆਰ ਸਿੰਘ ਆ, ਉਹਨੇ ਸਾਡੇ ਤੋਂ ਤਿੰਨ ਲੱਖ ਰੁਪਈਆ ਲਿਆ ਕਿ ਤੈਨੂੰ ਅਸੀਂ ਡਬਲ ਕਰਕੇ ਵਾਪਸ ਦੇ ਦਿਆਂਗੇ ਸਾਲ 'ਚ।
ਹੂੰ।
ਤੇ ਨਾ ਤਾਂ ਹੁਣ ਉਹਨਾਂ ਦੇ ਪੈਸੇ ਵਾਪਸ ਦੇਣ ਦਿਆ ਤੇ ਉਲਟਾ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦਿਆ ਹੈ। ਤੇ ਕਹਿੰਦੇ ਕਿ ਅਸੀਂ
ਪੱਧਰੀ ਉਹ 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 ਵੀ ਉਹ ਵੀ ਪੱਧਰੀ ਦਾ ਹੀ ਆ।
ਉਹ ਵੀ ਪੱਧਰੀ ਦਾ ਹੀ ਜੀ।
ਇਹਨੂੰ ਆਖੀ ਮੈਨੂੰ ਕਰ ਫੋਨ ਨੰਬਰ ਇਹਨੂੰ, ਮੈਂ ਦੱਸਦਾ ਜਿਹੜਾ ਜਾਨੋਂ ਮਾਰ ਜਾਂਦਾ ਧਮਕੀਆਂ ਦਿੰਦਾ।
ਹਾਂਜੀ ਸਰ, ਕੀ ਕਾਰਨ ਕੀ ਹੈ ਜੀ? ਪਿਛਲੀ ਸੋਲਾਂ ਦੀ ਤੇ ਹੋਈ ਆ, ਇੱਕ ਮਹੀਨੇ ਤੋਂ ਉੱਪਰ ਹੋ ਚੱਲਿਆ ਤੇ ਕਾਰਵਾਈ
ਵੀਰ ਜੀ, ਮੇਰੇ ਕਾਰਵਾਈ ਨਹੀਂ, ਹੁਣ ਪੈਸੇ ਤੇ ਲੈਣ ਦੇ ਜੀ, ਪੁਲਿਸ ਕੀ ਕਾਰਵਾਈ ਕਰੂ ਦੱਸੋ?
ਤੇ ਸਰ ਐਸਐਸਪੀ ਸਾਹਿਬ ਤੋਂ ਦਰਖਾਸਤ ਤੁਹਾਡੇ ਕੋਲ ਮਾਰਗ ਹੋ ਕੇ ਆਈ ਆ, ਫਿਰ ਉਹਨਾਂ ਕੋਲ ਬਲੈਦਾ ਪ੍ਰੂਫ ਨੇ, ਜਿਹੜੀਆਂ ਰਿਕਾਰਡਿੰਗਾਂ ਜਿਹ 'ਚੋਂ ਮੰਨਣ ਦਿਆ ਏ ਕਿ ਮੈਂ ਤੇਰੇ ਤਾਂ ਪੈਸੇ ਮੋੜਨੇ, ਮੈਂ ਤਾਂ ਅੱਗੇ ਤਿੰਨ ਚਾਰ ਕਰੋੜ ਰੁਪਈਆ ਹੋਰ ਫਸਾ ਕੇ ਬੈਠਾ।
ਚਲੋ ਕੋਈ ਨਹੀਂ, ਸਵੇਰੇ ਆਪਾਂ ਕਰ ਲੈਂਦੇ ਹਾਂ, ਸੱਦ ਲੈਂਦੇ ਹਾਂ, ਸਵੇਰੇ ਦੋ ਤਰ੍ਹਾਂ ਨੂੰ ਸੱਦ ਲੈਂਦੇ ਹਾਂ।
ਹੁਣ ਕੀ ਕਾਰਵਾਈ ਮਤਲਬ ਤੁਹਾਡੇ ਵੱਲੋਂ ਅਸੀਂ ਕੀ ਲਿਖੀਏ ਜੀ, ਬੋਲੀਏ ਜੀ?
ਲਿਖਣਾ ਹੈ ਕਿ ਦੱਸੋ ਵੀ ਤੁਹਾਨੂੰ ਵੀ ਸਵੇਰੇ ਜਿਹੜੇ ਪੈਸਿਆਂ ਦਾ ਲੈਣ ਦੇਣ ਆ, ਇਹਦੇ ਵਿੱਚ ਆਪਾਂ ਪੁਲਿਸ ਕੀ ਕਰ ਸਕਦੀ ਦੱਸੋ?
ਹਾਂਜੀ। ਚਲੋ ਸਰ, ਰਿਕਾਰਡਿੰਗ ਤੁਹਾਡੀ ਚੱਲਣ ਦੀ, ਜੋ ਤੁਸੀਂ ਬੋਲੋਗੇ ਅਸੀਂ ਉਹ ਲਾ ਦੇਣਾ ਜੀ।
ਚਲੋ ਮਾਰੇ ਅਸੀਂ ਤੇ ਮਾੜਾ ਕਹਿੰਦੇ ਕੋਈ, ਤੁਸੀਂ ਤੇ ਲਾਉਣਾ ਤੇ ਵੱਖਰੀ ਗੱਲ ਹੈ। ਅਸੀਂ ਤੇ ਤੁਹਾਨੂੰ ਆਖਦੇ ਵੀ ਸਵੇਰੇ ਇਹਨਾਂ ਦੋ ਤਰ੍ਹਾਂ ਟਾਈਮ ਦੇ ਕੇ ਆਪਾਂ ਤੇ ਪੁੱਛ ਕੇ, ਅੱਗੇ ਮੈਂ
ਫੇਰ ਕੀ ਕਰਨਾ ਹੁਣ ਆਪਾਂ?
ਪੈ- ਲੈਣ ਦੇਣ ਤੇ ਆਪਣਾ ਪੈਸਿਆਂ ਦਾ ਵਾ।
ਦੋ ਵਾਰੀ ਗਿਆ ਵਾਂ, ਉਹ ਘਰ ਨਹੀਂ ਮਿਲੇ, ਦੂਜੀ ਧਿਰ ਘਰ ਨਹੀਂ ਮਿਲੀ।
ਹਾਂਜੀ।
ਉਹਨੂੰ ਪੁੱਛੋ ਨਾ ਲੈਣ ਦੇਣ ਤੇਰਾ ਹੈਗਾ
ਤੇ
ਠੀਕ ਹੈ ਜੀ।
ਕਾਹਦਾ ਵਾ, ਕਾਹਦੇ ਕਾਰਨ ਦਿੱਤੇ, ਕਿਉਂ ਦਿੱਤੇ ਸੀ, ਉਹਨਾਂ ਨੂੰ ਪੁੱਛੋ।
ਹੁਣ ਆਪਾਂ ਫੇਰ ਸਵੇਰੇ ਜਾ ਕੇ ਮੇਰਾ ਵੀਰ ਤੇ ਸਵੇਰੇ ਫੇਰ ਇਹਨਾਂ ਦੋ ਤਰ੍ਹਾਂ ਸੱਦ ਕੇ ਇੱਕ ਵਾਰੀ ਇੱਕ ਵਾਰੀ ਵੇਖ ਲੈਂਦੇ ਹਾਂ ਕੀ ਕਰਦੇ ਆ ਤੇ ਜੋ
ਉਹ ਤੇ ਪੁੱਛਿਆ, ਕਹਿੰਦੇ ਡਬਲ ਕਰਨੇ ਇਹਨਾਂ ਨੇ।
ਅਗਰ ਡਬਲ ਕਰਨੇ ਤੇ ਫਿਰ ਡਬਲ ਦੇ ਲਾਟ ਨੂੰ ਦਿੱਤੇ, ਡਬਲ
ਅਫਸਰਾਂ ਨੂੰ ਦੱਸ ਦਾਂਗੇ, ਠੀਕ ਹੈ।
ਠੀਕ ਹੈ ਜੀ ਸਰ, thank you.
ਅੱਗੋਂ ਮਿਲ।